2003 ਦੇ ਵਿੱਚ ਵੀ ਸਰਦਾਰ ਹਿੰਮਤ ਸਿੰਘ ਸੋਹੀ ਜੀ ਪ੍ਰਧਾਨ ਸੀਗੇ ਤੇ ਲੰਮਾ ਸਮਾਂ ਉਹ ਚੱਲਦੇ ਰਹੇ। ਪ੍ਰਬੰਧ ਤਾਂ ਇਹਨਾਂ ਦੇ ਕੰਟਰੋਲ 'ਚ ਹੀ ਰਿਹਾ ਨਾ, ਹਰਮੀਤ ਸਿੰਘ ਗਿੱਲ ਸੀ, ਕੁਲਵੰਤ ਸਿੰਘ ਭਿੰਡਰ ਸੀਗੇ। ਇਹ ਜਵਾਬ ਦੇਣ, ਪਹਿਲੀ ਕਮੇਟੀ ਕਿਹੜੀ ਸੀ? ਪਹਿਲੀ ਕਮੇਟੀ ਦੇ ਆਪ ਸੀਗੇ।
ਜਿਸ ਨੇ ਵੀ ਇਹੋ ਜਿਹੇ ਬਲੇਮ ਜਾਂ ਇਹ ਕੰਮ ਕੀਤੇ ਆ, ਤੁਸੀਂ ਆਪ ਜਾਣੀ ਜਾਣ ਹੋ, ਉਹਨਾਂ ਨੂੰ ਆਪ ਹੀ ਬਣਦੀ ਸਜ਼ਾ ਦਿੱਤੀ ਜਾਵੇ। ਕਹਿੰਦੇ ਹੋ ਸੇਵਾਦਾਰ, ਆਪਦੇ ਆਪ 'ਚ ਝਾਤੀ ਮਾਰਿਓ, ਜਿਹੜੇ ਪ੍ਰੈਜ਼ੈਂਟ ਵੀ ਹੋ ਤੇ ਪਾਸਟ ਵੀ ਹੋ, ਵੀ ਕੀ ਵਾਕਈ ਆਪਾਂ ਸੇਵਾਦਾਰ ਆ ਜਾਂ ਕਿ ਸਿਰਫ ਨੰਬਰਦਾਰ ਆ।
ਆਪੋਜੀਸ਼ਨ ਦਾ ਛੋਟਾ ਜਿਹਾ ਕੋਈ ਕਲਿੱਪ ਹੁੰਦਾ ਵਾ, ਇਹ CCTV ਕੈਮਰਿਆਂ ਦੀ ਦੁਰਵਰਤੋਂ ਕਰਕੇ ਉਸੇ ਵੇਲੇ ਸੰਗਤ ਦੇ ਵਿੱਚ ਪਲਾ ਦਿੰਦੇ। ਪਰ ਜਦੋਂ ਆਪਣੇ ਤੇ ਗੱਲ ਆਉਂਦੀ ਆ, ਉਦੋਂ ਇਹ ਸਾਰਾ ਕੁਝ ਕੈਮਰਿਆਂ ਦੇ ਵਿੱਚੋਂ ਡਿਲੀਟ ਕਰ ਦਿੰਦੇ ਨੇ। ਜਿੱਦਾਂ ਸਰੂਪ ਗਏ ਆ, ਉਹ ਸਾਰੀਆਂ ਵੀਡੀਓਜ਼ ਸੰਗਤ ਦੇ ਸਾਹਮਣੇ ਲੈ ਕੇ ਆਉਣ। ਪਰ ਮੈਂ ਲੰਮੇ ਸਮੇਂ ਤੋਂ ਮਹਿਸੂਸ ਕਰ ਰਿਹਾ ਕਿ ਇਹਨਾਂ ਤੋਂ ਪ੍ਰਬੰਧ ਨਹੀਂ ਸਹੀ ਤਰੀਕੇ ਨਾਲ ਚੱਲ ਰਿਹਾ, ਸਾਨੂੰ ਬਦਲਾਵ ਦੀ ਲੋੜ ਆ। ਅੰਮ੍ਰਿਤ ਵੇਲੇ ਸੱਤ ਸਰੂਪ ਕਮੇਟੀ ਨੂੰ ਦੱਸੇ ਬਗੈਰ, ਹੈੱਡ ਗ੍ਰੰਥੀ ਦੀ ਪ੍ਰਵਾਨਗੀ ਤੋਂ ਬਿਨਾਂ ਕੋਈ ਸੇਵਾਦਾਰ ਇੱਥੋਂ ਲੈ ਕੇ ਇਹ ਵੀ ਪਤਾ ਲੱਗਾ ਇਸ ਸਟੇਟਮੈਂਟ ਤੋਂ ਕਿ ਸਿਕਿਉਰਿਟੀ ਵਾਲੇ ਨੇ ਡੱਕਣ ਦੀ ਕੋਸ਼ਿਸ਼ ਕੀਤੀ ਤੇ ਉਹਦੇ ਨਾਲ ਧੱਕਾ ਮੁੱਕੀ ਹੋਈ ਤੇ ਮਾੜਾ ਚੰਗਾ ਵੀ ਬੋਲਿਆ ਗਿਆ। ਹੁਣ ਇੱਥੇ ਸਵਾਲ ਇਹ ਪੈਦਾ ਹੁੰਦਾ ਕਿ ਜਿਸ ਟਾਈਮ ਤੇ ਉਹ ਸੇਵਾਦਾਰ ਆਏ ਆ, 21 ਮੈਂਬਰ ਨੇ ਕਮੇਟੀ ਦੇ, 11 ਟਰਸਟੀ ਨੇ, ਮੈਨੇਜਰ ਕਾਫੀ ਇਹਨਾਂ ਰੱਖੇ ਨੇ ਹੁਣ। ਉਸ ਤੋਂ ਇਲਾਵਾ ਇਹਨਾਂ ਦੀ ਸਿਕਿਉਰਿਟੀ ਵੀ ਹੈਗੀ ਆ, ਪਰ ਅਸੀਂ ਦਾਦ ਦਿੰਦੇ ਉਸ ਵੀਰ ਸੁਰਜੀਤ ਸਿੰਘ ਚੀਮਾ ਜੀ ਨੂੰ, ਜਿਹਨੇ ਪੂਰੀ ਕੋਸ਼ਿਸ਼ ਕੀਤੀ ਉਸ ਟਾਈਮ ਤੇ ਉਸ ਮੌਕੇ ਨੂੰ ਸੰਭਾਲਣ ਦੀ, ਪਰ ਉਹਦੀ ਪੇਸ਼ ਨਹੀਂ ਪਈ। ਸੋ ਜਦੋਂ ਸਾਡੀ ਡਿਊਟੀ ਸੀ ਇੱਥੇ ਅੰਮ੍ਰਿਤ ਵੇਲੇ ਹੋਇਆ ਕਰਦੀ ਸੀ ਇਸ ਟਾਈਮ ਤੇ ਖਾਸ ਕਰਕੇ, ਤਾਂ ਜਦੋਂ ਗ੍ਰੰਥੀ ਸਿੰਘ ਨੇ ਹੁਕਮਨਾਮਾ ਲੈਣਾ ਹੁੰਦਾ, ਉਹ ਫਿਰ ਪਿੱਛੇ ਹੁਕਮਨਾਮਾ ਲੈਣ ਜਾਂਦਾ, ਉਹ ਜਗ੍ਹਾ ਖਾਲੀ ਹੋ ਜਾਂਦੀ ਜਿੱਥੇ ਗ੍ਰੰਥੀ ਸਿੰਘ ਬੈਠਦਾ। ਉਸ ਟਾਈਮ ਤੇ ਦੂਸਰਾ ਗ੍ਰੰਥੀ ਸਿੰਘ ਆ ਜਾਂਦਾ ਸੀਗਾ 4:45 ਦੇ ਕਰੀਬ। ਅੱਜ ਇੱਕ ਹੀ ਗ੍ਰੰਥੀ ਸੀ ਉਸ ਟਾਈਮ ਤੇ ਜਦੋਂ ਸਰੂਪ ਲੈ ਕੇ ਗਏ ਨੇ, ਜੋ ਮੈਨੂੰ ਅੰਦਰੋਂ ਪਤਾ ਲੱਗਾ। ਸ਼ਰਾਰਤ ਦੀ ਗੱਲ ਨਹੀਂ, ਪ੍ਰਬੰਧ ਜਵਾਬਦੇਹ ਆ ਇਸ ਚੀਜ਼ ਦਾ ਕਿ ਜਦੋਂ ਉਹਨਾਂ ਨੂੰ ਪਤਾ ਕਿ ਇੱਥੇ ਸਟਾਫ ਪੂਰਾ ਚਾਹੀਦਾ ਆ, ਫਿਰ ਹੈੱਡ ਗ੍ਰੰਥੀ ਦੀ ਜ਼ਿੰਮੇਵਾਰੀ ਜਿਹੜੀ ਹੁੰਦੀ ਆ। ਮੈਨੂੰ ਇਹ ਵੀ ਪਤਾ ਕਿ ਦੋਨੋਂ ਹੀ ਪੋਸਟਾਂ ਲੰਮੇ ਸਮੇਂ ਤੋਂ ਇਹ ਖਾਲੀ ਚੱਲੀਆਂ ਆ ਰਹੀਆਂ ਹੈੱਡ ਗ੍ਰੰਥੀ ਦੀਆਂ, ਜਦੋਂ ਤੋਂ ਗਿਆਨੀ ਅੰਗਰੇਜ਼ ਸਿੰਘ ਨੂੰ ਸੇਵਾ ਮੁਕਤ ਕੀਤਾ ਗਿਆ ਆ, ਉਸ ਤੋਂ ਬਾਅਦ ਇਹਨਾਂ ਨੇ ਕੋਈ ਅਨਾਉਂਸ ਨਹੀਂ ਕੀਤਾ। ਇਹ ਸਾਰੀਆਂ ਪ੍ਰਬੰਧਕੀ ਢਾਂਚੇ ਦੀਆਂ, ਮੈਂ ਕਹੂੰਗਾ, ਕਮਜ਼ੋਰੀਆਂ, ਇਹਨਾਂ ਤੋਂ ਪ੍ਰਬੰਧ ਸਿਸਟਮ ਚੱਲ ਨਹੀਂ ਰਿਹਾ। ਸੋ ਇਹ ਉਲਟਾ ਆ ਜਿਹੜੀਆਂ ਦੋ ਚੀਜ਼ਾਂ ਲਿਖੀਆਂ
ਇਹ ਬਲੇਮ ਕਿਹਨੂੰ ਕਰਦੇ ਆ? ਸ਼ੇਰ ਪਾਰਟੀ ਨੂੰ ਬਲੇਮ ਕਰਦੇ ਆ?
ਦੱਸਣ ਲੱਗਾ। ਉਹ ਕਹਿੰਦੇ ਨੇ ਇਹ ਕਾਰਵਾਈ ਮੌਜੂਦਾ ਕਮੇਟੀ ਦੀ ਕਿਸੇ ਵੀ ਪ੍ਰਕਾਰ ਦੀ ਮਨਜ਼ੂਰੀ ਤੋਂ ਬਿਨਾਂ ਕੀਤੀ ਗਈ ਆ, ਜਿਹੜੇ ਸਰੂਪ ਗਏ ਇੱਥੋਂ। ਇਹਨਾਂ ਦੀ ਸਟੇਟਮੈਂਟ ਹੈ ਸ੍ਰੀ ਗੁਰੂ ਸਿੰਘ ਸਭਾ ਦੇ ਪ੍ਰਬੰਧ ਦੀ। ਦੂਸਰੀ ਗੱਲ ਕਰਦੇ, ਉਸ ਵਿਅਕਤੀ ਨੇ ਸੁਰੱਖਿਆ ਕਰਮਚਾਰੀਆਂ ਅਤੇ ਗ੍ਰੰਥੀਆਂ ਨੂੰ ਝੂਠ ਬੋਲ ਕੇ ਕਿਹਾ ਕਿ ਉਸ ਕੋਲ ਇਜਾਜ਼ਤ ਹੈ।
ਜਦੋਂ ਉਸ ਨਾਲ ਪੁੱਛਗਿੱਛ ਕੀਤੀ ਗਈ ਤਾਂ ਉਸਨੇ ਵੀਡੀਓ ਵਿੱਚ ਸਵੀਕਾਰਿਆ ਕਿ ਉਸਨੇ ਜਾਣਬੁੱਝ ਕੇ ਸੱਚ ਨਹੀਂ ਦੱਸਿਆ, ਕਿਉਂਕਿ ਉਹ ਜਾਣਦਾ ਸੀ ਕਿ ਕਮੇਟੀ ਦੀ ਮਨਜ਼ੂਰੀ ਲਾਜ਼ਮੀ ਹੋਵੇਗੀ, ਕਿ ਮੈਨੂੰ ਕਮੇਟੀ ਦੀ ਮਨਜ਼ੂਰੀ ਲੈਣੀ ਪੈਣੀ ਆ। ਉਸਨੇ ਇਹ ਵੀ ਕਿਹਾ ਕਿ ਉਹ ਪਿਛਲੀ ਕਮੇਟੀ ਦੇ ਕੁਝ ਮੈਂਬਰਾਂ ਦੀ ਇਜਾਜ਼ਤ ਤੇ ਉਹ ਇਹ ਕੰਮ ਕਰ ਰਿਹਾ ਸੀ। ਉਹ ਪਿਛਲੀ ਕਮੇਟੀ ਕਿਹੜੀ ਆ?
ਆਹੋ।
ਪਿਛਲੀ ਕਮੇਟੀ ਸੰਨ 17 ਤੋਂ ਹੁਣ ਤੱਕ ਹਰਮੀਤ ਸਿੰਘ ਗਿੱਲ ਜਨਰਲ ਸੈਕਟਰੀ ਚੱਲੇ ਆ ਰਹੇ ਨੇ। ਉਸ ਤੋਂ ਪਹਿਲਾਂ ਵੀ ਸਾਰਾ ਸਿਸਟਮ ਜਦੋਂ ਤੋਂ ਸਰਦਾਰ ਗੁਰਮੇਲ ਸਿੰਘ ਮੱਲ੍ਹੀ ਆਏ ਸੀਗੇ ਤਾਂ ਕੁਲਵੰਤ ਸਿੰਘ ਭਿੰਡਰ ਜੀ ਨਾਲ ਨੇ ਸਟੇਟ ਸਕੱਤਰ ਦੀ, ਉਹ ਅੰਦਰ ਦਾ ਸਾਰੀ ਦੇਖ ਰੇਖ ਕਰਦੇ ਨੇ। ਮੈਂ ਇਹ ਵੀ ਦੱਸ ਦੇਵਾਂ ਕਿ ਜਦੋਂ 17 ਦੇ ਵਿੱਚ ਕਮੇਟੀ ਆਈ ਆ ਤੇ ਉਸ ਵੇਲੇ ਛੇ ਗਰੁੱਪ ਮੈਂਬਰ ਜਿਹੜੇ ਸੀਗੇ ਬਾਜ ਗਰੁੱਪ ਦੇ ਸੀ, ਪੰਜ ਸ਼ੇਰ ਗਰੁੱਪ ਦੇ ਸੀ, 11 ਰਲ ਕੇ ਫੈਸਲੇ ਕਰਦੇ ਸੀ। ਗੁਰਮੇਲ ਸਿੰਘ ਮੱਲ੍ਹੀ ਹੋਣਾਂ ਨੂੰ ਕਦੇ ਵੀ ਦੱਸਿਆ ਨਹੀਂ ਸੀ ਜਾਂਦਾ, ਭਰੋਸੇ 'ਚ ਲਿਆ ਨਹੀਂ ਜਾਂਦਾ। ਇੱਥੋਂ ਤੱਕ ਕਿ ਇਹਨਾਂ ਲੋਕਾਂ ਨੇ ਪ੍ਰਧਾਨ ਸਾਹਿਬ ਦਾ ਦਫ਼ਤਰ ਵੀ ਤੋੜ ਦਿੱਤਾ।
ਨਹੀਂ ਫਿਰ
ਸੋ ਮਨਮਾਨੀਆਂ ਕਰਦੇ ਨੇ। ਮੈਂ ਜਿਹੜੀ ਗੱਲ ਕਰਨ blame ਕਿਹਨੂੰ ਦੇਣ ਜਾ ਰਹੇ ਨੇ?
blame
ਜੇ ਉਹ ਸੇਵਾਦਾਰ ਦੀ ਗੱਲ ਕਰਦੇ ਨੇ, ਜਿਹੜਾ ਸੇਵਾਦਾਰ ਆ, ਆਨੰਦ ਜੀ ਦਾ ਨਾਂ ਆ ਰਿਹਾ, ਜੇ ਉਹ ਆਨੰਦ ਆ, ਫਿਰ ਉਹ ਆਨੰਦ, ਮੈਂ ਇੱਥੇ ਡਿਊਟੀ ਵਾਹਿਗੁਰੂ ਜੀ ਨੇ ਸਾਡੇ ਤੋਂ ਸੇਵਾ ਸ਼ੁਰੂ ਕਰਵਾਈ ਸੀ ਸੰਨ 2003 ਦੇ ਵਿੱਚ। 2003 ਦੇ ਵਿੱਚ ਵੀ ਸਰਦਾਰ ਹਿੰਮਤ ਸਿੰਘ ਸੋਹੀ ਜੀ ਪ੍ਰਧਾਨ ਸੀਗੇ ਤੇ ਲੰਮਾ ਸਮਾਂ ਉਹ ਚੱਲਦੇ ਰਹੇ। ਫਿਰ ਇਹ ਆ ਗਏ, ਪ੍ਰਬੰਧ ਤਾਂ ਇਹਨਾਂ ਦੇ ਕੰਟਰੋਲ 'ਚ ਹੀ ਰਿਹਾ ਨਾ, ਹਰਮੀਤ ਸਿੰਘ ਗਿੱਲ ਸੀ, ਕੁਲਵੰਤ ਸਿੰਘ ਭਿੰਡਰ ਸੀਗੇ। ਇਹ ਜਵਾਬ ਦੇਣ, ਇਹ ਦੂਜਿਆਂ ਤੇ ਮੜ੍ਹ ਰਹੇ ਕਿ ਪਹਿਲੀ ਕਮੇਟੀ ਕਿਹੜੀ ਸੀ, ਪਹਿਲੀ ਕਮੇਟੀ ਤੇ ਆਪ ਸੀਗੇ।
ਪਰ ਕਿਹੜੀ ਕੈਮਰੇ ਦੀ ਫੁਟੇਜ ਉਹ ਨਹੀਂ ਹੈਗੀ ਇਹਨਾਂ ਕੋਲੇ ਹੁਣ?
ਸਾਰਾ ਕੁਝ ਹੈਗਾ ਜੀ, ਸੰਗਤ ਦੇ ਅੱਗੇ ਕੱਢ ਕੇ ਰੱਖਣ। ਮੈਂ ਇਹ ਵੀ ਦੱਸ ਦੇਵਾਂ ਹੁਣ ਤੁਹਾਨੂੰ ਇੱਕ ਗੱਲ, ਇਹਨਾਂ ਨੇ ਇਹ ਚੀਜ਼ ਹੁਣ ਅੱਜ ਕੈਮਰੇ ਦੇ ਸਾਹਮਣੇ ਨਹੀਂ ਲੈ ਕੇ ਆਉਣੀ, ਲੈ ਕੇ ਆਉਣ, ਕੌਣ ਲੈ ਕੇ ਗਿਆ ਉਹ ਸਰੂਪ। ਇੱਕ ਰਾਤੀ ਇਹਨਾਂ ਸਰਪੰਚ ਸਾਹਿਬ ਦਾ ਕਲਿੱਪ ਵਾਇਰਲ ਕੀਤਾ, ਸਰਪੰਚ ਸਾਹਿਬ ਕੋਈ ਵਿਚਾਰ ਰੱਖ ਰਹੇ ਸੀ ਹਾਲ ਦੇ ਵਿੱਚ। ਆਪੋਜੀਸ਼ਨ ਦਾ ਛੋਟਾ ਜਿਹਾ ਵੀ ਕੋਈ ਕਲਿੱਪ ਹੁੰਦਾ ਵਾ, ਇਹ CCTV ਕੈਮਰਿਆਂ ਦੀ ਦੁਰਵਰਤੋਂ ਕਰਕੇ ਉਸੇ ਵੇਲੇ ਸੰਗਤ ਦੇ ਵਿੱਚ ਫੈਲਾ ਦਿੰਦੇ ਨੇ। ਪਰ ਜਦੋਂ ਆਪਣੇ ਤੇ ਗੱਲ ਆਉਂਦੀ ਆ, ਉਦੋਂ ਇਹ ਸਾਰਾ ਕੁਝ ਕੈਮਰਿਆਂ ਦੇ ਵਿੱਚੋਂ ਡਿਲੀਟ ਕਰ ਦਿੰਦੇ ਨੇ। ਜੋ ਕੁਝ ਵੀ ਇੱਥੇ ਹੋਇਆ ਵਾ, ਜਿੱਦਾਂ ਸਰੂਪ ਗਏ ਆ, ਉਹ ਸਾਰੀਆਂ ਵੀਡੀਓਜ਼ ਸੰਗਤ ਦੇ ਸਾਹਮਣੇ ਲੈ ਕੇ ਆਉਣ, ਕਿਸ ਤਰ੍ਹਾਂ ਕਿਸ ਤਰ੍ਹਾਂ ਕਿਹਨੇ ਉਹਨਾਂ ਦੇ ਨਾਲ ਬਦਸਲੂਕੀ ਕੀਤੀ ਹੈ ਸਿਕਿਉਰਿਟੀ ਵਾਲੇ ਦੇ ਨਾਲ, ਅੰਦਰ ਕਿਹੜੇ ਗ੍ਰੰਥੀ ਸੀ ਉਸ ਵੇਲੇ, ਪ੍ਰਬੰਧਕ ਕਿੰਨੇ ਕੁ ਅੰਮ੍ਰਿਤ ਵੇਲੇ ਹਾਜ਼ਰੀ ਭਰਦੇ ਆ, ਇਹ ਸਿਸਟਮ ਕਿੱਦਾਂ ਦਾ ਚੱਲ ਰਿਹਾ, ਇਹ ਸੰਗਤ ਨੂੰ ਪਹਿਚਾਨਣ ਦੀ ਲੋੜ ਹੈ। ਮੈਂ ਫਿਰ ਬੇਨਤੀ ਕਰਾਂਗਾ, ਸਾਡਾ ਕਿਸੇ ਨਾਲ ਵੈਰ ਵਿਰੋਧ ਨਹੀਂ, ਅਸੀਂ ਗ੍ਰੰਥੀ ਸਿੰਘ ਸਾਰਿਆਂ ਦੇ ਸਾਂਝੇ ਆ, ਪਰ ਮੈਂ ਲੰਮੇ ਸਮੇਂ ਤੋਂ ਮਹਿਸੂਸ ਕਰ ਰਿਹਾ ਕਿ ਇਹਨਾਂ ਤੋਂ ਪ੍ਰਬੰਧ ਨਹੀਂ ਸਹੀ ਤਰੀਕੇ ਨਾਲ ਚੱਲ ਰਿਹਾ, ਸਾਨੂੰ ਬਦਲਾਵ ਲਿਆਉਣ ਦੀ ਲੋੜ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰਮ ਸਤਿਕਾਰ ਗੁਰੂ ਰੂਪ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਆ ਕੇ ਗੁਰੂ ਮਹਾਰਾਜ ਦੀ ਹਜ਼ੂਰੀ 'ਚ ਅਰਦਾਸ ਕਰਨ ਦਾ ਇੱਕੋ ਹੀ ਮਕਸਦ ਸੀ ਵੀ ਜੋ ਵੀ ਐਲੀਗੇਸ਼ਨ ਲੱਗ ਰਹੇ ਨੇ ਸ਼ੇਰ ਗਰੁੱਪ ਤੇ, ਸ਼ੇਰ ਗਰੁੱਪ ਨੇ ਅਰਦਾਸ ਗੁਰੂ ਮਹਾਰਾਜ ਦੇ ਚਰਨਾਂ 'ਚ ਕੀਤੀ ਆ। ਜਿਸ ਬੰਦੇ ਨੇ ਵੀ ਕੋਈ ਇਹੋ ਜਿਹਾ ਘਿਨਾਉਣੀ ਹਰਕਤ ਕੀਤੀ ਆ ਜੋ ਕਿ ਲਗਾਏ ਨੇ, ਜੋ ਬੜੇ ਲਗਾਏ ਨੇ, ਸਤਿਕਾਰ ਸਾਹਿਬ ਲੈ ਗਏ ਨੇ, ਉਹ ਜੋ ਸ਼ੇਰ ਗਰੁੱਪ ਤੇ ਇਲਜ਼ਾਮ ਲੱਗ ਰਿਹਾ ਬੇਬੁਨਿਆਦ, ਉਸ ਲਈ ਸਾਰੇ ਮੈਂਬਰ ਸਾਹਿਬਾਨ ਜੋ ਖੜੇ ਨੇ ਕਮੇਟੀ 'ਚ ਤੇ ਨਾਲ ਨਾਰਮਲ ਸੰਗਤ ਸਾਡੇ ਵਰਗੇ ਜਿਹੜੇ ਕਿ ਇਹਨਾਂ ਦੇ ਸਪੋਰਟਰ ਹਨ, ਉਹ ਆਏ ਹਨ, ਕਿਉਂਕਿ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਇੱਕ ਇਹੀ ਜਗ੍ਹਾ ਹੈ ਜਿੱਥੇ ਆ ਕੇ ਅਸੀਂ ਅਰਦਾਸ ਕਰ ਸਕਦੇ ਹਾਂ। ਪ੍ਰਮਾਤਮਾ, ਜਿਸ ਨੇ ਵੀ ਇਹੋ ਜਿਹੇ ਬਲੇਮ ਜਾਂ ਇਹ ਕੰਮ ਕੀਤੇ ਆ, ਤੁਸੀਂ ਆਪ ਜਾਣੀ ਜਾਣ ਹੋ, ਉਹਨਾਂ ਨੂੰ ਆਪ ਹੀ ਬਣਦੀ ਸਜ਼ਾ ਦਿੱਤੀ ਜਾਵੇ, ਕਿਉਂਕਿ ਅਸੀਂ ਕੌਣ ਹੁੰਨੇ ਆ ਕਿਸੇ ਨੂੰ ਸਜ਼ਾ ਦੇਣ ਵਾਲੇ? ਅਸੀਂ ਅਰਦਾਸ ਕਰ ਸਕਦੇ ਹਾਂ। ਕੋਈ ਵੀ ਸ਼ੇਰ ਗਰੁੱਪ ਦਾ ਮੈਂਬਰ ਇਹੋ ਜਿਹਾ ਘਿਨਾਉਣਾ ਕੰਮ ਨਹੀਂ ਕਰਵਾ ਸਕਦਾ, ਕਰਨ ਦਾ ਮਤਲਬ ਹੀ ਨਹੀਂ। ਇਹਨਾਂ ਸ਼ਬਦਾਂ ਦੇ ਨਾਲ ਮੈਂ ਇੱਕ ਜ਼ਰੂਰ ਕਹੂੰਗਾ ਦੋਹਾਂ ਹੀ ਗਰੁੱਪਾਂ ਨੂੰ, ਗੁਰੂ ਮਹਾਰਾਜ ਦੀ ਗੁਰਦੁਆਰਾ ਸਾਹਿਬ ਇੱਥੇ ਹੀ ਰਹਿਣੇ ਹਨ। ਸੇਵਾਦਾਰ ਆਉਂਦੇ ਜਾਂਦੇ ਰਹੇ ਨੇ ਤੇ ਆਉਂਦੇ ਜਾਂਦੇ ਰਹਿਣੇ ਨੇ। ਆਪਾਂ ਗੁਰੇਜ਼ ਕਰੀਏ, ਆਪਾਂ ਸੰਕੋਚ ਕਰੀਏ ਵੀ ਕਿਸੇ ਤੇ ਅਨਨੈਸੈਸਰੀ ਬਲੇਮ ਕਰਨ ਦਾ। ਅਗਰ ਕੋਈ ਪਤਾ ਲੱਗਾ ਹੈ ਸਤਿਕਾਰ ਕਮੇਟੀ ਵਾਲੇ ਜਾਂ ਕੋਈ ਹੋਰ ਵੀਰ ਲੈ ਕੇ ਗਏ ਨੇ, ਉਹਨਾਂ ਦੇ ਨਾਲ ਰਾਬਤਾ ਕੀਤਾ ਜਾਵੇ, ਨਾ ਕਿ ਇੱਕ ਦੂਜੇ ਤੇ ਬਲੇਮ ਗੇਮ ਦੇ ਪ੍ਰੋਗਰਾਮ ਕੀਤੇ ਜਾਣ। ਉਹਦੇ ਨਾਲ ਆਪਾਂ ਨੂੰ ਕੁਝ ਵੀ ਖੱਟਣ ਕਮਾਉਣ ਨੂੰ ਨਹੀਂ। ਤੁਸੀਂ ਕਹਿੰਦੇ ਹੋ ਸੇਵਾਦਾਰ, ਆਪਦੇ ਆਪ 'ਚ ਝਾਤੀ ਮਾਰਿਓ ਜਿਹੜੇ ਪ੍ਰੈਜ਼ੈਂਟ ਵੀ ਹੋ ਤੇ ਪਾਸਟ ਵੀ ਹੋ, ਵੀ ਕੀ ਵਾਕਈ ਆਪਾਂ ਸੇਵਾਦਾਰ ਹਾਂ ਜਾਂ ਕਿ ਸਿਰਫ ਲੰਬੜਦਾਰ ਹਾਂ। ਇਹਨਾਂ ਸ਼ਬਦਾਂ ਦੇ ਨਾਲ ਮਾਫੀ ਦਾ ਜਾਚਕ, ਅਗਰ ਕੋਈ ਵੱਧ ਘੱਟ ਗਿਆ ਕਹਿ ਗਿਆ ਹੋਵਾਂ, ਗੁਰੂ ਮਹਾਰਾਜ ਮੈਨੂੰ ਮਾਫ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਨਿਹਾਲ।
ਸਤਿ ਸ਼੍ਰੀ ਅਕਾਲ।
ਆਗਿਆ ਭਈ ਅਕਾਲ ਕੀ, ਤਬ ਹੈ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਗੁਰੂ ਦੁਆਰਾ ਹੋਏ ਸੋਝੀ ਪਾਇਸੀ। ਪਰਮ ਸਨਮਾਨਯੋਗ ਗੁਰੂ ਰੂਪ ਸਾਧ ਸੰਗਤ ਜੀਓ, ਆਪ ਜੀ ਨੂੰ ਪਤਾ ਹੈ ਕਿ ਗੁਰੂ ਮਹਾਰਾਜ ਜੀ ਦੀ ਬਖਸ਼ਿਸ਼ ਦੁਆਰਾ ਜੋ 5 ਅਕਤੂਬਰ ਨੂੰ ਗੁਰਦੁਆਰਾ ਸਾਹਿਬ ਦੀਆਂ ਚੋਣਾਂ ਹੋ ਰਹੀਆਂ ਨੇ, ਯੋਗ ਪ੍ਰਬੰਧ ਵਾਸਤੇ, ਸੁਚੱਜੇ ਪ੍ਰਬੰਧ ਵਾਸਤੇ ਅਸੀਂ ਕਾਫੀ ਲੰਬੇ ਸਮੇਂ ਤੋਂ ਬੇਨਤੀਆਂ ਕਰ ਰਹੇ ਹਾਂ ਕਿ ਸ਼ੇਰ ਗਰੁੱਪ ਦੇ ਸਮੁੱਚੇ ਸੇਵਾਦਾਰ ਇਸ ਵਕਤ ਗੁਰੂ ਸਾਹਿਬ ਦੀ ਪਾਵਨ ਗੁਰਦੁਆਰਾ ਸਾਹਿਬ ਵਿਖੇ ਹਾਜ਼ਰ ਹੋਏ ਨੇ। ਸਵੇਰੇ ਜੋ ਘਟਨਾ ਵਾਪਰੀ ਹੈ, ਬਹੁਤ ਹੀ ਨਿੰਦਣਯੋਗ ਹੈ ਔਰ ਬਹੁਤ ਹੀ ਮਨ ਨੂੰ ਦੁੱਖ ਹੋਇਆ ਹੈ, ਕਿਉਂਕਿ ਸਾਡਾ ਸਭ ਕੁਝ ਗੁਰੂ ਗ੍ਰੰਥ ਸਾਹਿਬ ਹੀ ਹੈ। ਗੁਰੂ ਦਾ ਸਿੱਖ ਕਦੇ ਵੀ ਗੁਰੂ ਮਹਾਰਾਜ ਜੀ ਦੇ ਖਿਲਾਫ ਕੋਈ ਗੱਲ ਨਹੀਂ ਸੁਣ ਸਕਦਾ ਤੇ ਨਾ ਉਹ ਬੇਅਦਬੀ ਆਪਣੀ ਪੁਰਜਾ ਪੁਰਜਾ ਕਟਵਾ ਤੇ ਸਕਦਾ, ਖੋਪਰੀ ਉਤਰਵਾ ਸਕਦਾ, ਬੰਦ ਬੰਦ ਕਟਵਾ ਸਕਦਾ, ਵੱਧ ਤੋਂ ਵੱਧ ਜੋ ਕੁਰਬਾਨੀਆਂ ਨੇ ਉਹ ਦੇ ਸਕਦਾ, ਮਗਰ ਗੁਰੂ ਮਹਾਰਾਜ ਜੀ ਦੀ ਬੇਅਦਬੀ ਨੂੰ ਸਹਾਰਨਾ, ਬਰਦਾਸ਼ਤ ਕਰਨਾ ਗੁਰੂ ਦੇ ਸਿੱਖ ਵਾਸਤੇ ਬਹੁਤ ਹੀ ਵੱਡੀ ਗੱਲ ਹੈ, ਕਦੇ ਵੀ ਨਹੀਂ ਕਰ ਸਕਦਾ। ਸੋ ਸਤਿਗੁਰੂ ਮਹਾਰਾਜ ਜੀ ਦੇ ਪਾਵਨ ਬਾਣੀ ਵਿੱਚ ਇਹ ਫੈਸਲੇ ਵੀ ਨੇ ਕਿ ਜੋ ਵੀ ਕੋਈ ਕਰੇਗਾ, ਜੈਸਾ ਬੀਜੈ ਸੋ ਲੁਣੈ, ਕਰਮਾ ਸੰਦੜਾ ਖੇਤ ਉਸਨੇ ਆਪਣਾ ਕੀਤਾ ਪਾਉਣਾ ਹੈ, ਕਿਉਂਕਿ ਗੁਰੂ ਮਹਾਰਾਜ ਹਰ ਅੰਤਰਜਾਮੀ ਸਭ ਵਿਦ ਜਾਣੈ, ਸਾਰੀਆਂ ਘਟ ਘਟ ਕੇ ਅੰਦਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਗੁਰੂ ਮਹਾਰਾਜ ਸਭ ਜਾਣਦੇ ਨੇ, ਭਾਵੇਂ ਅਸੀਂ ਕੁਝ ਵੀ ਕਹੀ ਜਾਈਏ। ਇਸ ਕਰਕੇ ਸੱਚੀ ਗੱਲ ਜਿਹੜੀ ਹੈ ਉਹ ਸਾਰਿਆਂ ਨੂੰ ਬੁਰੀ ਲੱਗਦੀ ਹੈ। ਭੱਟੀ ਸਾਹਿਬ ਵੀ ਕਹਿ ਰਹੇ ਸੀ, ਜੇ ਕੋ ਬੋਲੇ ਸੱਚ ਕੂੜਾ ਜਲ ਜਾਵੇ। ਇਸ ਕਰਕੇ ਇਹ ਜ਼ਰੂਰੀ ਹੈ ਗੁਰੂ ਮਹਾਰਾਜ ਜੀ ਦੇ ਪਾਵਨ ਚਰਨਾਂ ਸ਼ਰਨਾਂ ਦੀ ਓਟ ਪ੍ਰਾਪਤ ਕਰਨੀ ਸਾਡੇ ਵਾਸਤੇ ਜ਼ਰੂਰੀ ਹੈ। ਇੱਕ ਵਾਰ ਫੇਰ ਸੰਗਤਾਂ ਨੂੰ ਸਨਿਮਰ ਬੇਨਤੀ ਹੈ, ਸ਼ੇਰ ਗਰੁੱਪ ਦੇ 21 ਮੈਂਬਰ ਜੋ ਹਨ ਸੁਲਝੇ ਹੋਏ, ਸਰਦਾਰ ਗੁਰਮੇਲ ਸਿੰਘ ਜੀ ਮੱਲ੍ਹੀ ਦੀ ਸਰਪ੍ਰਸਤੀ ਹੇਠ ਜੋ ਮੁੱਖ ਸੇਵਾਦਾਰ ਹਨ, ਉਹਨਾਂ ਦੀ ਸਰਪ੍ਰਸਤੀ ਹੇਠ ਉਹਨਾਂ ਨੇ ਬੜੇ ਯੋਗ ਸਮਝ ਕੇ ਸਾਰਿਆਂ ਨੂੰ ਚੁਣਿਆ ਹੈ। ਗੁਰੂ ਦੀ ਸੰਗਤ ਦੀ ਸੇਵਾ ਵਾਸਤੇ ਇਹ ਬੇਨਤੀਆਂ ਨੇ ਕਿ ਅਸੀਂ ਯੋਗ ਪ੍ਰਬੰਧ, ਚਲੋ ਸੁਚੱਜਾ ਪ੍ਰਬੰਧ ਲਿਆਉਣ ਵਾਸਤੇ ਇਹਨਾਂ 21 ਮੈਂਬਰਾਂ ਨੂੰ ਆਪ ਜੀ ਨੇ ਸ਼ੇਰ ਗਰੁੱਪ ਨੂੰ ਵੋਟਾਂ ਪਾ ਕੇ ਕਾਮਯਾਬ ਕਰਨਾ ਹੈ, ਤਾਂ ਕਿ ਸਾਰੀ ਸਾਧ ਸੰਗਤ ਦਾ, ਦਾਸਾਂ ਦਾ ਵੀ ਲੋਕ ਸੁਖੀ ਪਰਲੋਕ ਸੁਹੇਲਾ ਹੋ ਸਕੇ। ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।